ਹਾਂਜੀ ਸਰ, ਕੀ ਮਾਮਲਾ ਜੀ ਅੱਜ ਦਾ ਜਿਹੜਾ?
ਸ਼੍ਰੀ ਭਾਗੀਰਥ ਸਿੰਘ ਮੀਨਾ ਜੀ IPS SSP Muktsar ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਵੀ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਜਾਂ ਕੋਈ ਨਸ਼ੇੜੀ ਹੈ, ਉਹ ਮੁਕਤਸਰ ਜ਼ਿਲ੍ਹੇ 'ਚ ਰਹਿਣਾ ਨਹੀਂ ਚਾਹੀਦਾ। ਇੱਕ ਮਿਤੀ 12/2/24 ਨੂੰ ਇੱਕ ਸ਼ੂਗਰ ਮਿਲ ਦੇ ਕੋਲੋਂ ਇੱਕ ਲੜਕਾ, ਉਹਦੇ ਨਾਲ ਦੋ ਦੋਸਤ ਸੀਗੇ, ਉਹ ਆ ਰਹੇ ਸੀਗੇ ਤੇ ਸਾਹਮਣੇ ਤੋਂ ਇੱਕ ਜੁਪੀਟਰ ਸਕੂਟਰੀ ਆਈ ਜਿਹਦੇ ਚਾਰ ਬੰਦੇ ਬੈਠੇ ਸੀ। ਉਹਨਾਂ ਨੂੰ ਕਿਰਪਾਨ ਤੇ ਕਿਰਚ ਦਿਖਾ ਕੇ ਉਹਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ। ਇਸ ਸੰਬੰਧ 'ਚ ਮੁਕੱਦਮਾ ਨੰਬਰ 16 ਮਿਤੀ 12/2/24 ਅੰਡਰ ਸੈਕਸ਼ਨ 379 ਬੀ ਥਾਣਾ ਸਦਰ ਮਲੋਟ ਜਿਹੜਾ ਦਰਜ ਰਜਿਸਟਰ ਕੀਤਾ ਸੀਗਾ। ਸਾਡੇ ਇੰਸਪੈਕਟਰ ਲਵਮੀਤ ਨੇ ਇਸ ਕੇਸ ਦੇ ਵਿੱਚ ਬੜੀ ਮਿਹਨਤ ਕੀਤੀ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ। ਤੇ ਮਿਤੀ 24 ਨੂੰ, ਕੱਲ੍ਹ 14 ਤੋਂ 24 ਨੂੰ ਸਾਨੂੰ ਇਤਲਾਹ ਮਿਲੀ ਇੱਕ ਵੀ ਸੰਜੀਵ ਕੁਮਾਰ ਇਲਿਸ ਵਿਸ਼ਾਲ ਪੁੱਤਰ ਹਰਦੇਵ ਸਿੰਘ ਵਾਸੀ ਮੁਗਲ ਚੱਕ ਗਿੱਲ ਜ਼ਿਲ੍ਹਾ ਤਰਨਤਾਰਨ, ਜਿਹੜਾ ਮੁਕਤਸਰ ਸਾਈਡ ਤੋਂ ਆ ਰਿਹਾ, ਇਹਦੇ ਕੋਲ ਵੈਪਨ ਵੀ ਹੈ, ਹੋ ਸਕਦਾ ਕੋਈ ਖੋਹ ਕਰ ਸਕੇ। ਜਿਹਦੇ ਐਸਆਈ ਸਤਵੰਤ ਸਿੰਘ ਨੇ ਨਾਕਾਬੰਦੀ ਲਾ ਕੇ ਉਹਨੂੰ ਕਾਬੂ ਕੀਤਾ ਤਾਂ ਇਹਦੇ ਕਬਜ਼ੇ 'ਚੋਂ ਜਿਹੜਾ 12 ਤਰੀਕ ਨੂੰ ਮੋਟਰਸਾਈਕਲ ਖੋਹਿਆ ਸੀਗਾ PP 30 F 4592 ਤੇ ਇੱਕ ਇਹਦੇ ਡੱਬ ਦੇ ਵਿੱਚੋਂ ਪਿਸਟਲ 32 ਬੋਰ ਦਾ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ। ਜਦੋਂ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਹਨੇ ਦੱਸਿਆ ਵੀ ਮਿਤੀ 12/2/24 ਨੂੰ ਮੈਂ, ਸਿਕੰਦਰ ਸਿੰਘ ਪੁੱਤਰ ਸਤਨਾਮ ਸਿੰਘ, ਕਰਨਵੀਰ ਪੁੱਤਰ ਧਰਮ ਸਿੰਘ, ਇੱਕ ਦੋਸ਼ੀ ਜਿਹੜਾ ਜਰਨੈਲ ਸੀ, ਵੀ ਅਸੀਂ ਰਲ ਕੇ ਉਹ ਮੋਟਰਸਾਈਕਲ ਸ਼ੂਗਰ ਮਿਲ ਕੋਲੋਂ ਖੋਹ ਕੀਤਾ ਸੀ ਤੇ ਉਹਨਾਂ ਦਾ ਮੋਬਾਈਲ ਖੋਹ ਕੀਤਾ ਸੀਗਾ। ਇਹਨਾਂ ਚਾਰਾਂ ਨੂੰ ਅਸੀਂ ਕਾਬੂ ਕਰ ਲਿਆ। ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਪਿਸਟਲ 32 ਬੋਰ, ਦੋ ਮੋਟਰਸਾਈਕਲ ਤੇ ਇੱਕ ਜੁਪੀਟਰ ਸਕੂਟਰੀ ਤੇ ਖੋਹਿਆ ਵਾਲਾ ਮੋਬਾਈਲ ਜਿਹੜਾ ਉਹ ਬਰਾਮਦ ਹੋ ਚੁੱਕਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਤਲਬ ਮਾਮਲੇ ਦਰਜ ਨੇ?
ਇਹਦੇ ਸੰਜੀਵ ਕੁਮਾਰ ਤੇ ਪਹਿਲਾਂ ਮੁਕੱਦਮਾ ਦਰਜ ਹੈ ਜੀ।
ਇਹ ਸਰ ਜਿਹੜਾ ਪਿਸਟਲ ਇਹਨਾਂ ਤੋਂ ਖੋਇਆ ਗਿਆ ਹੈ, ਇਹ ਲਾਇਸੈਂਸੀ ਹੈ ਜਾਂ?
ਜਿਹੜਾ ਬਰਾਮਦ ਹੋਇਆ ਪਿਸਟਲ ਇਹ ਦੂਜਾ ਜੀ ਦੇਸੀ।
ਠੀਕ ਹੈ।
32 ਬੋਰ।
ਨਜਾਇਜ਼ ਪਿਸਟਲ ਹੈ?
ਨਜਾਇਜ਼, ਨਜਾਇਜ਼, ਹਾਂ।
ਹੋਰ ਵੀ ਪਹਿਲਾਂ ਕੋਈ ਵਾਰਦਾਤਾਂ 'ਚ ਲਿਪਤ ਨੇ ਜੀ?
ਇਹ ਸੰਜੀਵ ਕੁਮਾਰ ਪਹਿਲਾਂ ਹੈਗਾ ਇੱਕ ਮੁਕੱਦਮੇ 'ਚ, ਸਜ਼ਾ ਵੀ ਹੋਇਆ, ਜੇਲ੍ਹ 'ਚੋਂ ਵਾਪਸ ਆਇਆ ਹੋਇਆ ਸੀਗਾ।
ਬਰਾਮਦਗੀ ਕੁਝ ਹੋਰ ਹੋਈ ਜੀ ਮੋਟਰਸਾਈਕਲ ਦੇ ਤੋਂ ਬਿਨਾਂ ਹੋਰ ਕੁਝ?
ਉਸ ਮੋਟਰਸਾਈਕਲ ਤੋਂ ਬਿਨਾਂ ਦੋ ਮੋਟਰਸਾਈਕਲ ਹੋਰ ਬਰਾਮਦ ਹੋ ਗਏ ਜੀ।
ਉਹ ਤਿੰਨ ਹੋ ਗਏ ਮੋਟਰਸਾਈਕਲ?
ਤਿੰਨ ਹੋ ਗਏ ਜੀ, ਇੱਕ ਸਕੂਟਰੀ, ਇੱਕ ਸਕੂਟਰੀ ਤੇ ਇੱਕ ਪਿਸਟਲ।
ਇਹ ਤਿੰਨੇ ਚੋਰੀ ਦੇ ਨੇ ਸਰ?
ਇਹ ਚੋਰੀ ਦੇ ਸਾਰੇ, ਹਾਂਜੀ।
ਇੱਕ ਮਾਮਲਾ ਤੁਸੀਂ ਹੋਰ ਵੀ ਦੱਸ